ਸਵਾਗਤ ਹੈ ਤੁਹਾਡਾ Gurvinder family vlog ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵੱਡੇ ਪਣੇ ਵਾਲੇ ਕੱਪੜੇ ਚੋਂ ਸਲਵਾਰ ਦੀ ਕਟਿੰਗ ਕਰਨ ਦੱਸਾਂਗੇ। ਜਿਹੜੇ ਵੱਡੇ ਪਣੇ ਵਾਲੇ ਕੱਪੜੇ ਦੀ ਸਲਵਾਰ ਦੀ ਕਟਿੰਗ ਥੋੜੀ ਜਿਹੀ ਅਲੱਗ ਹੁੰਦੀ ਆ, ਠੀਕ ਆ ਜੀ। ਕੱਪੜਾ ਆਪਣੇ ਕੋਲ ਸਿਰਫ ਡੇਢ ਮੀਟਰ ਹੈ, ਦੇਖੋ ਡਬਲ ਕੱਪੜਾ ਆਪਣਾ ਚੌਂਤੀ ਇੰਚ ਹੈ ਤੇ ਡੇਢ ਮੀਟਰ ਕੱਪੜਾ ਆਪਣਾ। ਇਹਦੇ ਵਿੱਚ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ ਦੱਸਦੇ ਆ ਤੇ ਵਧੀਆ ਹੈਵੀ ਸਲਵਾਰ ਬਣਦੀ ਡੇਢ ਮੀਟਰ ਕੱਪੜੇ ਚੋਂ ਵੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰ ਲਾਂਗੇ, ਇਸ ਤਰੀਕੇ ਨਾਲ, ਠੀਕ ਹੈ ਜੀ। ਕੱਪੜੇ ਨੂੰ ਆਪਾਂ ਡਬਲ ਫੋਲਡਿੰਗ ਕਰ ਲਿਆ ਲਿਆ ਨੂੰ। ਜਿਹੜੀ ਆਪਣੀ ਸਲਵਾਰ ਦੀ ਲੰਬਾਈ ਹੈਗੀ ਆ ਛੱਤੀ ਇੰਚ ਤਿਆਰ ਹੈ। ਛੱਤੀ ਵਿੱਚੋਂ ਆਪਾਂ ਚਾਰ ਇੰਚ ਜਿਹੜਾ ਕੱਪੜਾ ਹੈਗਾ ਬੈਲਟ ਦਾ ਕੱਢ ਦਿਆਂਗੇ। ਛੱਤੀ ਚੋਂ ਚਾਰ ਇੰਚ ਕੱਪੜਾ ਆਪਾਂ ਬੈਲਟ ਦਾ ਕੱਢ ਦਿਆਂਗੇ ਤੇ ਪਿੱਛੇ ਰਹਿ ਗਿਆ ਜੀ ਆਪਣੇ ਕੋਲ ਬੱਤੀ ਇੰਚ ਕੱਪੜਾ। ਬੱਤੀ ਇੰਚ ਕੱਪੜੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ ਤੇਤੀ ਇੰਚ, ਕਿਉਂਕਿ ਆਪਣਾ ਜਿਹੜਾ ਕੱਪੜਾ ਉੱਪਰ ਵੀ ਸਿਲਾਈ ਜਾਊਗਾ, ਥੱਲੇ ਵੀ ਅੱਧਾ ਇੰਚ ਸਿਲਾਈ ਜਾਊਗਾ, ਠੀਕ ਹੈ ਜੀ। ਤੇ ਆਪਾਂ ਜਿਹੜਾ ਨਿਸ਼ਾਨ ਲਾਉਣੇ ਆ ਤੇਤੀ ਇੰਚ ਤੇ ਲਾਵਾਂਗੇ। ਤੇ ਜਿਹੜਾ ਪੌਂਚੇ ਦੀ ਆਪਾਂ ਚੌੜਾਈ ਰੱਖਣੀ ਆ ਉਹ ਗਿਆਰਾਂ ਇੰਚ ਰੱਖਾਂਗੇ। ਠੀਕ ਹੈ ਜੀ। ਪਹਿਲਾਂ ਆਪਾਂ ਪੌਂਚੇ ਦਾ ਕੱਪੜਾ ਕੱਢ ਦਿਆਂਗੇ, ਇੱਥੋਂ ਆਪਾਂ ਸਾਰਾ ਕੱਪੜਾ ਕਟਿੰਗ ਕਰ ਦਿਆਂਗੇ। ਇਹ ਆਪਣੇ ਕੋਲ ਸਲਵਾਰ ਦੇ ਪੌਂਚੇ ਹੋ ਗਏ ਤੇ ਇਹਦੀ ਆਪਾਂ ਜਿਹੜੀ ਸਲਵਾਰ ਬਣਾਉਣੀ ਪੌਂਚਿਆਂ ਵਾਲੀ ਸਲਵਾਰ ਬਣਾਉਣੀ, ਜਿਹਦੇ 'ਚ ਆਪਣੇ ਕੇ ਪੌਂਚੇ ਦਾ ਕੱਪੜਾ ਪਵੇ, ਠੀਕ ਹੈ ਜੀ। ਸਟ੍ਰੇਟ ਸਲਵਾਰ ਆਪਾਂ ਇਹਦੀ ਕਟਿੰਗ ਨਹੀਂ ਕਰਨੀ ਆ। ਤੇ ਇਹ ਆਪਣੀ ਸਲਵਾਰ ਦੇ ਪੌਂਚੇ ਹੋ ਗਏ। ਇਸ ਤੋਂ ਬਾਅਦ ਆਪਾਂ ਇਸ ਤੋਂ ਗਾਂਹ ਵਾਲੇ ਕੱਪੜੇ ਦੇ ਵਿੱਚੋਂ ਆਪਾਂ ਬੈਲਟ ਦਾ ਕੱਪੜਾ ਕਟਿੰਗ ਕਰਨਾ। ਬੈਲਟ ਆਪਣੀ ਚੌਵੀ ਇੰਚ ਤਿਆਰ ਹੈ ਤੇ ਆਪਾਂ ਪੱਚੀ ਇੰਚ ਲਵਾਂਗੇ। ਜਿੰਨੀ ਆਪਣੀ ਬੈਲਟ ਤਿਆਰ ਹੁੰਦੀ ਉਹ ਤਾਂ ਆਪਾਂ ਇੱਕ ਇੰਚ ਵੱਧ ਲੈਂਦੇ ਕੱਪੜਾ, ਕਿਉਂਕਿ ਦੋਨਾਂ ਸਾਈਡ ਤੇ ਅੱਧਾ ਇੰਚ ਆਪਣਾ ਕੱਪੜਾ ਸਿਲਾਈ ਚ ਆ ਜਾਂਦਾ। ਤੇ ਜਿਹੜੀ ਬੈਲਟ ਦੀ ਲੰਬਾਈ ਆਪਾਂ ਰੱਖਣੀ ਹੈ ਸੱਤ ਇੰਚ ਰੱਖਾਂਗੇ। ਆ ਬੈਲਟ ਦੀ ਆਪਣੀ ਕਟਿੰਗ ਹੋ ਗਈ ਆ। ਇਸ ਤੋਂ ਬਾਅਦ ਜਿਹੜਾ ਆਪਣਾ ਆਹ ਵਾਲਾ ਕੱਪੜਾ ਬਚਿਆ, ਇਹਦੇ ਚ ਆਪਾਂ ਕੁੰਦੇ ਕਟਿੰਗ ਕਰਨੇ ਆ, ਠੀਕ ਹੈ। ਇੱਕ ਸਾਈਡ ਤੋਂ ਸਭ ਤੋਂ ਪਹਿਲਾਂ ਆਪਾਂ ਕੁੰਦੇ ਦੀ ਲੰਬਾਈ ਲਾਵਾਂਗੇ।
ਇਸ ਤਰੀਕੇ ਨਾਲ ਕੱਪੜਾ ਰੱਖਾਂਗੇ। ਜਿਹੜਾ ਆਪਾਂ ਪੌਂਚਾ ਕਟਿੰਗ ਕੀਤਾ ਸੀਗਾ, ਆਹ ਵਾਲਾ ਕੱਪੜਾ, ਇਹਨੂੰ ਆਪਾਂ ਉੱਪਰ ਰੱਖਾਂਗੇ ਇਸ ਤਰੀਕੇ ਨਾਲ। ਠੀਕ ਹੈ, ਇਹ ਆਪਣੀ ਕੁੰਦੇ ਦੀ ਲੰਬਾਈ ਜਿਹੜੀ ਆਪਾਂ ਲਾਉਣੀ ਹੈ, ਪੌਂਚੇ ਦੀ ਜਿੰਨੀ ਹੀ ਲਾਉਣੀ, ਜਿੰਨਾ ਆਪਣਾ ਪੌਂਚਾ ਓਨੀ ਲੰਬਾਈ ਲਾਵਾਂਗੇ ਕੁੰਦੇ ਦੀ, ਇਸ ਤਰ੍ਹਾਂ ਇੱਥੋਂ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਚੁੱਕ ਦਿਆਂਗੇ ਤੇ ਇੱਥੋਂ ਦੇਖੋ ਆਪਣਾ ਜਿਹੜਾ ਕੁੰਦੇ ਦੀ ਲੰਬਾਈ ਵੀ ਆਪਣੀ ਤੇਤੀ ਇੰਚ ਤਿਆਰ ਹੈ ਤੇ ਪੌਂਚੇ ਦੀ ਲੰਬਾਈ ਵੀ ਆਪਾਂ ਤੇਤੀ ਇੰਚ ਰੱਖੀ ਸੀਗੀ। ਇਸ ਤੋਂ ਬਾਅਦ ਆਪਾਂ ਕੁੰਦੇ ਦੀ ਚੌੜਾਈ ਰੱਖਾਂਗੇ, ਤਿੰਨ ਇੰਚ ਰੱਖਾਂਗੇ ਇਹਦੇ ਵਿੱਚ ਆਪਾਂ ਕੁੰਦੇ ਦੀ ਚੌੜਾਈ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਦੂਸਰੀ ਸਾਈਡ ਤੋਂ ਕੱਪੜੇ ਦੀ ਜਿਹੜੀ ਕੁੰਦੇ ਦੀ ਚੌੜਾਈ ਲਾਵਾਂਗੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਦੂਜੇ ਸਾਈਡ ਵਾਲਾ ਕੱਪੜਾ ਆਪਾਂ ਲਵਾਂਗੇ ਇਸ ਤਰੀਕੇ ਨਾਲ। ਦੇਖੋ ਦੇਖੋ ਇਧਰਲੀ ਸਾਈਡ ਤੋਂ ਆਪਾਂ ਕੁੰਦੇ ਦੀ ਲੰਬਾਈ ਇਧਰੋਂ ਲਈ, ਇਧਰੋਂ ਆਪਾਂ ਸਟਾਰਟ ਕੀਤਾ, ਇਧਰੋਂ ਕੁੰਦੇ ਦੀ ਲੰਬਾਈ ਲਈ ਆਪਾਂ ਤੇਤੀ ਇੰਚ। ਹੁਣ ਆਪਾਂ ਦੂਸਰੀ ਸਾਈਡ ਕੀ ਕਰਨਾ, ਇਧਰੋਂ ਲੰਬਾਈ ਲਵਾਂਗੇ ਤੇ ਇੱਧਰ ਨਿਸ਼ਾਨ ਲਾਵਾਂਗੇ। ਉਲਟ ਸਾਈਡ ਆਪਾਂ ਨਿਸ਼ਾਨ ਲਾਉਣੇ ਆ ਤੇਤੀ ਇੰਚ। ਠੀਕ ਹੈ ਜੀ, ਇਧਰੋਂ ਲੰਬਾਈ ਲੈ ਕੇ ਇੱਧਰ ਆਪਾਂ ਤੇਤੀ ਇੰਚ ਲਾਇਆ ਕੁੰਦੇ ਦਾ ਤੇ ਦੂਸਰੀ ਸਾਈਡ ਆਪਾਂ ਇਧਰੋਂ ਲੰਬਾਈ ਲੈ ਕੇ ਇੱਧਰ ਕੁੰਦੇ ਦਾ ਨਿਸ਼ਾਨ ਲਾਵਾਂਗੇ। ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਸੂਟ ਦੀ ਕਟਿੰਗ ਕਰਨਾ ਦੱਸਦੇ ਹਾਂ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇੱਥੋਂ ਨੂੰ ਕਟਿੰਗ ਕਰ ਦਿਆਂਗੇ ਕੁੰਦਾ ਜਿਹੜਾ ਆਪਾਂ ਚੌੜਾਈ ਲਾਈ ਹੈ ਇੱਥੇ, ਤੇ ਦੂਸਰੀ ਸਾਈਡ ਵੀ ਆਪਾਂ ਜਿਹੜੇ ਕੁੰਦੇ ਦੀ ਚੌੜਾਈ ਲਈ ਉਹਦੀ ਕਟਿੰਗ ਕਰ ਦਿਆਂਗੇ। ਕਟਿੰਗ ਕਰਨ ਤੋਂ ਬਾਅਦ ਦੋਨਾਂ ਕੁੰਦਿਆਂ ਨੂੰ ਆਪਾਂ ਇਸ ਤਰੀਕੇ ਨਾਲ ਫੜ ਲਾਂਗੇ, ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤਰ੍ਹਾਂ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ। ਠੀਕ ਹੈ ਜੀ, ਦੋਨਾਂ ਸਾਈਡ ਤੋਂ ਆਪਾਂ ਕੁੰਦੇ ਫੜ ਕੇ ਇਸ ਤਰੀਕੇ ਨਾਲ ਇਹਨੂੰ ਤਿਰਛਾ ਕਰਤਾ ਆਪਾਂ ਕੱਪੜੇ ਨੂੰ। ਤੇ ਹੁਣ ਆਪਾਂ ਸੈਂਟਰ 'ਚੋਂ ਕੱਪੜਾ ਕਟਿੰਗ ਕਰ ਦਿਆਂਗੇ। ਠੀਕ ਆ, ਹੁਣ ਆਪਾਂ ਚਾਰੋਂ ਕੁੰਦੇ ਜਿਹੜੇ ਹੈਗੇ ਚੁੱਕ ਕੇ ਇੱਕ ਦੂਸਰੇ ਦੇ ਉੱਪਰ ਧਰ ਦਿਆਂਗੇ ਇਹਨਾਂ ਨੂੰ ਆਪਾਂ। ਇਸ ਤਰੀਕੇ ਨਾਲ।
ਬਰਾਬਰ ਕਰਨ ਤੋਂ ਬਾਅਦ ਦੂਸਰੀ ਸਾਈਡ ਇੱਥੋਂ ਆਪਾਂ ਜਿਹੜੀ ਆਪਣੀ ਹੈਗੀ ਆ ਆਸਣ ਦਾ ਨਿਸ਼ਾਨ ਲਾਵਾਂਗੇ ਇੱਥੋਂ ਇੱਥੋਂ, ਠੀਕ ਆ। ਆਸਣ ਜਿਹੜਾ ਹੈਗਾ ਝੋਲੀ ਆਪਣੀ ਦਸ ਇੰਚ ਦੇ ਨਿਸ਼ਾਨ ਲਾਵਾਂਗੇ ਆਪਾਂ ਇੱਥੇ ਇਸ ਤਰੀਕੇ ਨਾਲ, ਠੀਕ ਹੈ। ਇੱਥੇ ਆਪਾਂ ਕਟਿੰਗ ਕਰ ਦਿਆਂਗੇ। ਇਸ ਤੋਂ ਬਾਅਦ ਜਿਹੜੀ ਆ ਵਾਧ ਘਾਟ ਆ, ਇਹਨੂੰ ਆਪਾਂ ਕਟਿੰਗ ਕਰਕੇ ਬਰਾਬਰ ਕਰ ਲਾਂਗੇ ਕੁੰਦੇ ਸਾਰੇ ਆਪਣੇ। ਠੀਕ ਆ। ਇਸ ਤੋਂ ਬਾਅਦ ਜਿਹੜਾ ਆਪਣਾ ਕੱਪੜਾ ਇੱਧਰ ਜੁੜਿਆ ਸੀਗਾ ਵਾਲਾ, ਇਹਨੂੰ ਵੀ ਆਪਾਂ ਕਟਿੰਗ ਕਰ ਦਿਆਂਗੇ ਇੱਥੋਂ, ਅਲੱਗ-ਅਲੱਗ ਕਰ ਦਿਆਂਗੇ ਕੁੰਦੇ ਇੱਥੋਂ ਆਪਾਂ। ਲਓ ਜੀ, ਸਲਵਾਰ ਦੇ ਕੁੰਦੇ ਆਪਣੇ ਕਟਿੰਗ ਹੋ ਗਏ ਆ। ਇਹ ਆਪਣੇ ਸਲਵਾਰ ਦੇ ਕੁੰਦੇ ਹੋ ਗਏ। ਇਹ ਆਪਣੇ ਸਲਵਾਰ ਦੇ ਪੌਂਚਿਆਂ ਦਾ ਕੱਪੜਾ ਹੋ ਗਿਆ, ਜਿਹੜੇ ਆਪਾਂ ਸਲਵਾਰ 'ਚ ਪੌਂਚੇ ਪਾਉਣੇ ਆ, ਠੀਕ ਹੈ ਜੀ। ਇਹ ਬੈਲਟ ਹੋ ਗਈ ਆਪਣੀ। ਜਿਹੜਾ ਆਹ ਵਾਲਾ ਕੱਪੜਾ ਜੀ ਐਕਸਟਰਾ, ਇਹ ਆਪਣੇ ਮੂਰੀਆਂ ਥੱਲੇ ਲੱਗ ਜੂਗਾ। ਸੋ ਆਪਾਂ ਡੇਢ ਮੀਟਰ ਕੱਪੜੇ 'ਚ ਬਹੁਤ ਹੀ ਵਧੀਆ ਸਲਵਾਰ ਦੀ ਕਟਿੰਗ ਕੀਤੀ ਤੇ ਸੌਖੇ ਤਰੀਕੇ ਨਾਲ ਤੁਹਾਨੂੰ ਕਟਿੰਗ ਕਰਕੇ ਦਿਖਾਈ ਆ। ਤੇ ਜਿਹੜੀ ਆਪਾਂ ਇਸ ਤਰੀਕੇ ਨਾਲ ਸਲਵਾਰ ਕਟਿੰਗ ਕਰਦੇ ਹਾਂ, ਆਪਣੀ ਸਲਵਾਰ ਵੀ ਹੈਵੀ ਹੋ ਜਾਂਦੀ ਆ। ਤੇ ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਕਟਾਈ ਪਸੰਦ ਆਈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।